ਭਾਜੀ ਨੇ ਦਰਵਾਜ਼ਾ ਬੰਦ ਕੀਤਾ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ। ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲਿਆ ਹੀ ਨਾ। ਠੀਕ ਹੈ, ਮੈਂ ਦਰਵਾਜ਼ੇ ਨਾਲ ਥੋੜਾ ਨਾ ਛੇਕ ਚ ਝਾਤੀ ਮਾਰੀ ਭਾਜੀ, ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ ਸੀ, ਅਲਫ ਨੰਗਾ ਕਰਕੇ ਉਹਨੂੰ ਕੁੱਟਦਾ ਪਿਆ ਸੀ, ਮਾਰਦਾ ਪਿਆ ਸੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
8 ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਹੀ ਕਿਸ ਤਰ੍ਹਾਂ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗੱਲਾਂ ਬਣਾਉਣ ਲੱਗ ਪਈ ਤੇ ਮਾਰ
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
10 ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਤੂੰ ਆਹੋ, ਕੱਪੜੇ ਪਾੜ ਕੇ ਪਾੜਿਆ। ਆਹੋ, ਦੱਸਣਾ ਜੋ, ਆਹੋ ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਹੈ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਤੇ ਇਹਨਾਂ ਵੱਲੋਂ ਬੜੇ
ਇਹਨਾਂ ਨੇ ਪਾੜੇ।
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ ਉਹ ਹਾਂਜੀ, ਰਾਜਨ ਨੇ।
ਘਰ ਵਾਲੇ ਨੇ। ਭਾਜੀ, ਇਹਨਾਂ ਦੀ ਤਿੰਨ ਨੂੰਹਾਂ ਹੈਗੀਆਂ ਨਾ, ਵੱਡੀ ਵੱਡੀ ਨੇ ਕੇਸ ਕੀਤਾ ਹੋਇਆ ਇਹਨਾਂ ਤੇ।
ਬੂਹਾ ਇੰਨਾ ਭੰਨਿਆ, ਮੈਂ ਹੱਥ ਮਾਰੇ ਆ, ਕਾਕੇ ਬੂਹਾ ਖੋਲ ਦੇ, ਇਹਨੇ ਨਹੀਂ ਬੂਹਾ ਖੋਲਿਆ। ਮੁੜ ਕੇ ਬਾਹਰੋਂ ਆਇਆ ਵਾ ਤੇ ਮੁੜ ਕੇ ਇਹਨੇ ਫਿਰ ਪਸੀਨੋ ਪਸੀਨੀ ਹੋਇਆ ਬਾਹਰ ਆਇਆ ਤੇ ਇਹਨੂੰ ਕੁੱਟੋ ਤੇ ਸਾਨੂੰ ਸਲੀ ਸਾਹ ਹੋਣੀ ਆ।
ਕਿਹਨੂੰ?
ਇਹਨੂੰ, ਰਾਜੇ ਨੂੰ।
ਜਿਸ ਤਰ੍ਹਾਂ ਇਹਨੇ ਕੁੜੀ ਨੂੰ
ਰਾਜੇ ਕੁੱਟੋ, ਇਹਦੀ ਨਨਾਣ ਨੂੰ ਕੁੱਟੋ।
ਅਸੀਂ ਵੀ ਧੀਆਂ ਵਾਲੇ ਹੈਗੇ ਆ।
ਭਾਈ, ਇਹਦੀ ਨਨਾਣ ਨੂੰ ਕੁੱਟੋ ਵਿੱਚੇ ਹੀ। ਨਨਾਣ ਨੇ ਬੜੇ ਬੇਦਰਦ ਮਾਰੇ, ਇੱਥੇ ਮਾਰੇ ਜੇ ਬਾਹਰ ਕੁੱਟੇ ਜੇ।
ਨਨਾਣ ਦਾ, ਨਨਾਣ ਨੇ ਬਹੁਤ ਮਾਰਿਆ।
ਮਹੱਲੇ ਵਾਲੇ ਸਾਰੇ?
ਅਸੀਂ ਮਹੱਲੇ ਵਾਲੇ ਆ।
ਬਿਲਕੁਲ, ਅਸੀਂ ਅਸੀਂ ਮਹੱਲੇ ਵਾਲੇ।
ਨਨਾਣ ਕਿੱਥੇ ਆ?
ਨਨਾਣ ਘਰ ਆ। ਅਸੀਂ ਕਹਿੰਦੇ ਨਨਾਣ ਨੂੰ ਕੁੱਟਣੀ ਚਾਹੀਦੀ ਆ।
ਉਹਨੂੰ ਵੀ ਲਿਆਂਡੇ ਸੀ।
ਜਿਹੜੀ ਲੜਕੀ ਪਰਿਵਾਰ, ਉਹ ਗਰੀਬ ਪਰਿਵਾਰ ਚੋਂ?
ਹਾਂਜੀ।
ਬਹੁਤ ਗਰੀਬ ਘਰ ਦੀ ਆ।
ਮਾਂ ਨਹੀਂ ਹੈਗੀ ਵਿਚਾਰੀ, ਪਿਓ ਗਰੀਬ ਹੈਗਾ ਵਾ। ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਕਿ ਮਾਂ ਪਿਓ ਨਾਲ ਗੱਲ ਨਾ ਕਰੇ। ਕੁਛ ਨਹੀਂ ਦਿੱਤੇ ਦਾ ਉਹਨੂੰ।
ਮਾਪੇ ਕਿੱਥੇ ਰਹਿਣ ਵਾਲੇ ਆ?
ਪਤਾ ਨਹੀਂ, ਪੁਸ਼ਮਪੁਰੇ ਦੇ ਮੇਰੇ ਹਿਸਾਬ ਨਾਲ। ਲੋਕਾਂ ਨੇ ਗਏ ਉਹਦੇ ਪਿਓ ਨੂੰ ਬੁਲਾਉਣ ਗਏ ਹੋਏ ਆ।
ਆ ਗਏ, ਪਿਓ ਹੁਣ ਆ ਗਿਆ।
ਆ ਗਿਆ ਬਸ, ਠੀਕ ਆ।
ਮੁੰਡਾ ਕੀ ਕਰਦਾ ਵੈਸੇ?
ਮੁੰਡਾ ਧੋਬੀਆਂ ਦਾ ਕੰਮ ਕਰਦਾ ਪਿਓ ਨਾਲ।
ਪਰਿਵਾਰ ਨੂੰ ਉਹਦੇ
ਅਸੀਂ ਕਹਿੰਦੇ ਆ ਇਹ ਕੁੜੀ ਨੂੰ ਇੱਥੇ ਲਿਆ ਕੇ, ਇਹਦੀ ਨਨਾਣ ਨੂੰ ਇੱਥੇ ਲੈ ਕੇ ਆਓ, ਉਹਦਾ ਫਾਂਟਾ ਲਾਓ, ਉਹਨੂੰ ਪਤਾ ਲੱਗਿਆ ਮੈਂ ਕਿੱਦਾਂ ਨਨਾਣ ਕੁੱਟਿਆ। ਨਨਾਣ ਨੂੰ ਵੀ ਲੈ ਕੇ ਆਓ।
ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨੂੰ ਮਾਰਦੇ ਕੁੱਟਦੇ ਆ?
ਪਤਾ ਹੀ ਉਹਨਾਂ ਨੂੰ।
ਪਤਾ ਹੀ ਭਾਜੀ, ਤਿੰਨ ਚਾਰ ਭਾਜੀ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹ ਕਹਿੰਦਾ ਕਿ ਚਲੋ ਧੀ ਵੀ ਆਈ ਆ, ਚਲੋ ਬਸ ਜਾਵੇ, ਉਹ ਫੇਰ ਭੇਜ ਦਿੰਦੇ ਸੀ, ਪਰ ਅੱਜ ਤੇ ਹੱਦ ਹੀ ਹੋ ਗਈ ਹੈ।
ਉਹਨੂੰ ਕੁੜੀ ਨੂੰ ਲੈ ਕੇ ਆਓ ਤੇ ਇਹਨੂੰ ਇਹਦਾ ਫਾਂਟਾ ਲਾਓ।
ਹਾਂਜੀ, ਥਾਣੇ ਆਏ, ਮੋਹਕਮਪੁਰੇ ਥਾਣੇ ਆਏ ਆ, ਹਾਂਜੀ।
ਕੀ ਕਹਿੰਦੇ ਥਾਣੇ ਵਾਲੇ ਉਹਨੂੰ?
ਥਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ, ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ, ਅਨਿਆਏ ਨਹੀਂ ਹੋਏਗਾ।
ਨਨਾਣ ਨੂੰ ਵੀ ਨਾਲ ਲਿਆਇਆ ਜਾਵੇ।
ਨਨਾਣ ਨੂੰ ਵੀ ਨਾਲ ਲੈ ਕੇ ਆਓ ਤਾਂ ਸਾਨੂੰ।
ਹਾਂਜੀ, ਪਵਨ ਜੀ, ਕੀ ਮਾਮਲਾ ਦੱਸੋ ਥੋੜਾ ਜਿਹਾ, ਦੱਸ ਦਿਓ।
ਦੱਸਿਆ ਜੀ ਮਹਾਰਾਜ।
ਦੱਸੀ ਜਾਓ ਫਿਰ।
ਹਾਂ, ਦੁਬਾਰਾ ਇਹ ਗੱਲ ਹੈਗੀ ਹੈ, ਕੁੜੀ ਨੂੰ ਮਾਰਦੇ ਕੁੱਟਦੇ ਆ, ਖਾਣ ਪੀਣ ਨੂੰ ਕੁਝ ਦਿੰਦੇ ਨਹੀਂ, ਕੰਮ ਕਰਾਈ ਜਾਂਦੇ ਉਹਦੇ ਕੋਲ। ਹਾਂ, ਉਤੋਂ ਦਾਜ ਮੰਗਦੇ ਆ। ਅਸੀਂ ਗਰੀਬੀ ਦਾ ਵੀ ਨਾ ਪਤਾ ਕਿੱਦਾਂ ਵਿਆਹੀ, ਕਿੱਦਾਂ ਨਹੀਂ ਵਿਆਹੀ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਹਾਲੀ ਇਹ 8 ਮਹੀਨੇ ਕਹੀ ਜਾਂਦੀ, ਵਿਆਹ ਨੂੰ ਹਾਲੀ 6 ਮਹੀਨੇ ਵੀ ਨਹੀਂ ਹੋਏ। ਹਾਂਜੀ।
ਪਹਿਲਾਂ ਉਹ ਮਾਰਦੇ?
ਹਾਂਜੀ।
ਚਾਰ ਪੰਜ ਵਾਰੀ ਅੱਗੇ ਮਾਰ ਚੁੱਕੇ ਆ ਤੇ ਫਿਰ ਭੇਜ ਦਈਦਾ, ਕਿ ਕੋਈ ਆ ਜਾਂਦਾ ਵਿੱਚ ਪੈ ਜਾਂਦਾ ਸੀ, ਚੱਲ ਲੈ ਜਾਂਦੇ, ਐਤਕੀ ਨਹੀਂ ਕੰਮ ਹੋਏਗਾ, ਫਿਰ ਉਹੀ ਕੰਮ।
ਕੀ ਕਰਦਾ ਮੁੰਡਾ ਪਹਿਲੇ?
ਦਵਾਈ ਦਾ ਕੰਮ।
ਹਾਂਜੀ?
ਉਹ ਵਾਸ਼ਿੰਗ ਕਰਦੇ ਆ, ਉਹ ਧੁਆਈ ਦੇ ਕਰਦੇ।
ਧੁਆਈ ਦਾ। ਧੋਬੀ ਦਾ।
ਕਿਹੜੇ ਹਾਲਾਤਾਂ 'ਚ ਵਿਆਹ ਹੈ ਤੁਹਾਡੇ ਪਿਤਾ ਜੀ ਨੇ ਤੁਹਾਨੂੰ?
ਹਾਂ।
ਮੈਨੂੰ ਨਹੀਂ ਇੰਨੀ ਸਮਝ ਗਈ।
ਕੀ ਨਾਮ ਮੈਡਮ ਜੀ ਆਪਣਾ?
ਸਪਨਾ।
ਸਪਨਾ, ਕੀ ਗੱਲ ਹੋ ਗਈ ਆ?
ਕਿੱਥੇ ਰਹਿਣ ਵਾਲੇ ਹੋ?
ਡੈਡੀ ਬੋਲੋ।
ਮੈਂ ਤੂੰ ਦੱਸ
ਦੱਸੋ ਨਾ ਕਿ ਅੱਜ ਕੀ ਗੱਲ ਹੋਈ ਹੈ?
ਕਿੱਥੇ ਰਹਿਣ ਵਾਲੇ? ਗਲੀ ਦਾ ਨੰਬਰ।
ਧਰਮਪੁਰਾ 5।
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੋਗਾ।
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਚੱਲ ਇਹ ਦੱਸ ਦੇ ਕੀ ਹੋਇਆ।
ਮਾਰ ਕਟਾਈ ਹੋਈ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
ਦੱਸ ਕੀ ਜਿਹੜਾ ਮਾਰਿਆ ਤੈਨੂੰ?
ਦੱਸੋ ਨਾ ਮੈਡਮ ਜੀ।
ਦੱਸ ਦੱਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ। ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਨੇ। ਹਾਂਜੀ ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
8 ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਸ ਤਰ੍ਹਾਂ ਹੀ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗੱਲਾਂ ਬਣਾਉਣ ਲੱਗ ਪਈ ਤੇ ਮਾਰ
ਨਨਾਣ।
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਦੱਸ ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਤੂੰ ਆਹੋ, ਕੱਪੜੇ ਪਾੜ ਕੇ ਮਾਰਿਆ। ਆਹੋ, ਦੱਸ ਨਾ ਜੋ, ਆਹੋ ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਇਹਨਾਂ ਵੱਲੋਂ ਬੜੇ?
ਇਹਨਾਂ ਨੇ
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ
ਘਰ ਵਾਲੇ ਨੇ।
ਹਾਂਜੀ, ਰਾਜਨ ਨੇ।
ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੇ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ। ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ।
ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
8 ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ ਹਾਂਜੀ, ਦੋ ਤਿੰਨ ਵਾਰੀ।
ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ 5 ਨੰਬਰ ਗਲੀ।
ਕੀ ਮਾਮਲਾ ਸਾਰਾ?
ਇਹਨਾਂ ਨੇ ਜੀ, ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣ, ਆਂਟੀ ਜੀ ਆਓ ਬੰਦ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ, ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ। ਘਰ ਵਾਲਾ ਮਾਰਨ ਦਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ, ਰਾਜੇ ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੇ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖਲਾਇਆ ਇਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ, ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ।
ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਰਾਜਨ। ਰਾਜਨ।
ਮੁੰਡੇ ਦਾ?
ਰਾਜਨ ਇੱਥੇ ਵਾ।
ਮੁੰਡਾ ਹੀ ਮਾਰਦਾ ਸੀ, ਪਰਿਵਾਰ ਵਾਲੇ ਵੀ?
ਨਹੀਂ, ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ। ਅੱਗੇ ਕਹਿੰਦੀ ਦੱਸਿਆ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ ਮਾਰੇ, ਵਾਲ ਫੜੇ ਉਹਦੇ।
ਦਾਜ ਦੇ ਕਾਰਨ ਮਾਰਦੇ?
ਵਾਲ ਫੜੇ, ਕੁੱਟਿਆ।
ਦਾਜ ਦੇ ਕਾਰਨ ਮਾਰਦੇ ਆ?
ਭਾਜੀ ਮੈਂ
ਦਾਜ ਕੰਮ ਹੀ ਮਾਰਦੇ ਨੇ, ਕਹਿੰਦੇ ਪਾਗਲ ਹੈ।
ਮੇਰਾ ਨਾਮ ਰੇਨੂ ਮਹਾਜਨ ਹੈ।
ਕਿੱਥੋਂ ਰਹਿੰਦੇ?
ਧਰਮਪੁਰਾ ਗਲੀ ਨੰਬਰ 5, ਜੋੜਾ ਫਾਟਕ।
ਕੀ ਮਾਮਲਾ ਸਾਰਾ ਜੀ?
ਮਾਮਲਾ ਇਹ ਹੈ ਕਿ ਭਾਜੀ ਸਾਡੇ ਸਾਹਮਣੇ ਇੱਕ ਕੁੜੀ ਦਾ, ਬੇਟੀ ਦਾ ਵਿਆਹ ਹੋਇਆ, 4 ਮਹੀਨੇ ਹੋਏ ਆ ਤੇ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ 40 ਵਾਰੀ ਮਾਰਤਾ ਵਾ। ਕਦੀ ਬਾਹਾਂ ਨੂੰ ਨੀਲ ਮਾਰਦਾ, ਕਦੀ ਕੁਛ ਮਾਰਦਾ, ਕਦੀ ਚਾਰ ਵਾਰੀ ਦੇ ਵਿੱਚ 4 ਮਹੀਨੇ ਚਾਰ ਵਾਰੀ ਤੇ ਉਹਨੂੰ ਪੇਕੇ ਕੱਢ ਦਿੱਤਾ। ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਹੈ।
ਕੀ ਨਾਮ ਆ?
ਕੁੜੀ ਦਾ ਕੀ ਨਾਂ ਹੈ? ਪਤਾ ਨੀ, ਨਾਂ ਨਹੀਂ ਪਤਾ ਹੈ ਉਹਦਾ ਕੁੜੀ ਦਾ। ਤੇ ਵੈਸੇ ਹੀ ਭਾਜੀ ਮੇਨ ਗੱਲ ਹੈ, ਨਾ ਨਨਾਣ ਭੈਣ ਉਹਦੀ ਵਸਣ ਦਿੰਦੀ, ਨਾ ਮਾਂ ਵਸਣ ਦਿੰਦੀ। ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ, ਆਪਣੀ ਨੂੰਹ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ, ਠੀਕ ਹੈ ਨਾ? ਉੱਥੇ ਨੂੰਹ ਕਿੱਥੇ ਗਲਤ ਹੋਈ? ਠੀਕ ਹੈ।
ਕਾਰਨ ਕੀ ਲੜਾਈ ਦਾ ਇਹਨਾਂ ਦਾ?
ਲੜਾਈ ਦਾ ਕਾਰਨ ਕੁਛ ਨਹੀਂ, ਤੂੰ ਆਈ ਹੈ ਕੁਛ, ਤੂੰ ਵਿਆਹ ਦਾਜ ਦੂਜ ਨਹੀਂ ਲਿਆਂਦਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਮਾਰਨਾ ਕੁੱਟਣਾ। ਅੱਜ ਤੇ ਭਾਜੀ ਬਹੁਤੀ ਹੱਦ ਹੋ ਗਈ। ਮੈਂ ਤੇ ਆਪਣੇ ਘਰ ਸੁੱਤੀ ਦੀ, ਉਹਨਾਂ ਨਾਲ ਦੀ ਗੁਆਂਢੀ ਦੀ ਕੁੜੀ ਆਈ ਮੈਨੂੰ ਬੁਲਾਉਣ ਦੌੜਦੀ ਦੌੜਦੀ, ਕਹਿੰਦੀ ਆਂਟੀ ਉਹਨੂੰ ਬਚਾ ਲਓ, ਨਹੀਂ ਤੇ ਉਹਨੇ ਮਰ ਜਾਣਾ ਜੇ। ਭਾਜੀ ਨੇ ਦਰਵਾਜ਼ਾ ਬੰਦ ਕੀਤਾ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ। ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲਿਆ ਹੀ ਨਾ, ਠੀਕ ਹੈ। ਮੈਂ ਦਰਵਾਜ਼ੇ ਨੂੰ ਨਾ ਥੋੜਾ ਨਾ ਛੇਕ 'ਚ ਝਾਤੀ ਮਾਰੀ ਭਾਜੀ, ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ। ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ। ਨਹੀਂ, ਅੰਦਰ ਸਿਰਫ ਘਰ ਵਾਲਾ ਹੀ, ਬਾਕੀ ਨਨਾਣ ਬਾਹਰ ਹੀ, ਸੱਸ ਬਾਹਰ ਸੀ।
ਕਿਵੇਂ ਬਚਾਇਆ ਫਿਰ ਤੁਸੀਂ?
ਬਚਾਇਆ ਅਸੀਂ ਸਾਰੀ
ਗਲੀ ਸਰ, ਸਾਰੀ ਗਲੀ ਪਈ ਫਿਰ ਸਾਰੀ।
ਸਾਰੀ ਗਲੀ ਵਾਲੇ ਅਸੀਂ ਗਏ ਆ, ਅਸੀਂ ਦਰਵਾਜ਼ਾ ਖੜਕਾ ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ ਆ। ਥੋੜੀ ਦੇਰ ਨੂੰ ਫਿਰ ਮੁੰਡਾ ਭੱਜ ਗਿਆ।
ਇਸ ਤੋਂ ਪਹਿਲਾਂ
ਕੀ ਹਾਲਾਤ ਸੀ ਉਹਦੇ? ਕਿਸ ਤਰ੍ਹਾਂ ਦੇ ਹਾਲਾਤ ਬਣੇ?
ਬਹੁਤ
ਹਾਲਾਤ ਬਹੁਤ ਬੁੱਲ ਸੁੱਜਿਆ, ਕਦੇ ਲੱਤ ਲੰਗਾ ਕੇ ਤੁਰਦੀ ਪਈ ਸੀ, ਬਲਕਿ ਬਹੁਤ ਮਾੜੀ ਕੰਡੀਸ਼ਨ ਸੀ।
ਅੱਗੋਂ ਨਨਾਣ ਕਹਿੰਦੀ ਆ ਕਿ ਨਾ
ਮੇਨ ਦਾਜ ਦਾ ਕਰਕੇ।
ਦਾਜ ਦਾ ਵੀ ਕਹਿਣ ਡਈ ਹੈ, ਗਰੀਬ ਹੈ, ਉਂਝ ਕਹਿੰਦੇ ਅਸੀਂ ਰਿਸ਼ਤੇਦਾਰੀਆਂ 'ਚ ਵਿਆਹਿਆ ਵਾ। ਰਿਸ਼ਤੇਦਾਰੀਆਂ ਏਦਾਂ ਹਾਲਤ ਥੋੜੀ ਕਰੀ ਹੁੰਦੀ ਭਾਜੀ।
ਪਹਿਲੀ ਵਾਰ
ਭਾਜੀ ਨਨਾਣ ਵੀ ਨਹੀਂ ਵਸਣ ਦਿੰਦੀ, ਨਨਾਣ ਦੇ ਸੱਸ ਨੇ। ਭਾਜੀ 4 ਮਹੀਨਿਆਂ 'ਚ ਘੱਟੋ ਘੱਟ 50 ਵਾਰੀ, 4 ਮਹੀਨੇ 50।
ਅੱਜ ਪਹਿਲੀ ਵਾਰ ਹੋਇਆ?
ਮੈਂ ਤਾਂ ਅੱਗੇ ਕੁੜੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਂਗੀ। ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ।
ਅੱਜ ਕਿੱਥੇ ਆਏ ਤੁਸੀਂ ਹੁਣ?
ਅੱਜ ਅਸੀਂ ਸਾਰੀ ਗਲੀ ਵਾਲਿਆਂ ਨੇ, ਕਿ ਮੈਂ ਨਹੀਂ, ਸਾਰੀ ਗਲੀ ਵਾਲਿਆਂ ਨੇ ਇਹਦਾ ਕੁੜੀ ਵਿਚਾਰੀ ਦਾ ਸਾਥ ਦਿੱਤਾ ਹੈ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੈ ਤੇ ਅਸੀਂ ਘੱਟੋ ਘੱਟ 1000 ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ ਤੇ ਹੁਣ ਥਾਣੇ ਵਾਲਿਆਂ ਨੇ ਸਾਨੂੰ ਪੰਜ ਸੱਤ ਜਣਿਆਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ। ਤੇ ਬਾਕੀ ਬਾਕੀ ਚਲੋ ਹੁਣ ਜੋ ਕਰਨਗੇ ਸਾਰੀ ਅਸੀਂ ਦੱਸਦੀ, ਸਾਰੇ ਅੰਦਰ ਜਿਹੜੇ ਭਾਜੀ ਹੋਰੀ ਵੀ ਹੈਗੇ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਮੰਗ?
ਕੀ ਚਾਹੁੰਦੇ ਹੋ ਤੁਸੀਂ ਹੁਣ?
ਚਾਹਣਾ ਹੁਣ ਦੇਖੋ ਅਸੀਂ, ਮੈਂ ਕੀ ਚਾਹਣਾ, ਜਿਹਦਾ ਨਾਲ ਬੀਤੀ ਹੁਣ ਕੁੜੀ ਦੱਸ ਸਕਦੀ ਹੈ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ।
ਕੁੜੀ ਦੀ ਸੱਟ ਲੱਗੀ ਹੋਣੀ?
ਪਹਿਲੇ ਬੜੀਆਂ ਲੱਗੀਆਂ, ਹੁਣ ਵੀ ਲੱਗੀ, ਹੁਣ ਲੱਗੀ ਇੱਥੇ ਨੀਲ ਕਦੀ 15 ਦਿਨ।
ਲੱਗੀਆਂ, ਹੁਣ ਲੱਗੀਆਂ, ਉਹ ਨਹੀਂ ਤੁਰਿਆ ਜਾਂਦਾ। ਇੱਥੇ ਲੱਗੀ ਲੱਕ 'ਚ।
ਮੋਹਨ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਸ਼ਕਤੀ ਨਗਰ ਦੇ।
ਕੀ ਮਾਮਲਾ ਸਾਰਾ?
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਇੱਧਰ ਦੇਖ ਕੇ ਬੋਲੋ।
ਹਾਂ, ਇਹੋ ਹੀ ਸੋਹਰੇ ਵਾਲੇ ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ, ਜਵਾਈ ਦਾ ਨਾਂ ਰਾਜਨ।
ਨਾਮ ਕੀ ਆ?
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ 5-6 ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ। ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਗਏ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਮਾਰ ਕਰਦੇ ਕੀ ਵਜ੍ਹਾ ਕੀ?
ਵਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ। ਜਿੱਲੇ ਕੋਈ ਕਹਿੰਦੀ ਤਾਂ ਕੋਈ ਮਰਨ ਨੂੰ ਪੈਂਦੇ ਆ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ 5-6 ਮਹੀਨੇ ਹੋਏ ਹਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾ ਕੇ ਇਹਨੂੰ ਕੁੱਟਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਹੀ ਦੱਸਿਆ ਉਹਨਾਂ ਨੇ।
ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਤੇ ਇਲਾਕਾ ਵਾਸੀਆਂ ਵੱਲੋਂ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ।
ਇਹਨਾਂ ਨੇ ਆਹ ਤੇ ਮੰਗਦੇ ਸੀ।
ਹਾਂਜੀ।
ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕਰਕੇ ਮਾੜਾ ਚੰਗਾ ਕਰਕੇ ਦਿੱਤਾ ਵਾ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾਰਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ। ਹੁਣ ਫੇਰ ਹੋਈ। ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਹਾਂ, ਪਰਚਾ ਕਟਾਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਣਾ। ਸਿੱਧੀ ਕੁੜੀ ਨੂੰ ਮਾਰਨਾ ਥੋੜਾ ਵਾ, ਕੁੜੀ ਨੂੰ ਮਾਰਨਾ ਨਹੀਂ ਮਹਾਰਾਜ ਅਸੀਂ।
ਇਹ ਰਿਸ਼ਤਾ ਤੁਹਾਡੇ ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗਾ?
ਮੇਰੀ ਭੈਣ ਵਿੱਚ ਪਈ ਆ, ਹੋਰ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ।
ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ?
ਪਹਿਲੇ ਵੀ ਇਹਨਾਂ ਨੇ ਦੋ ਨੂੰਹਾਂ ਰੱਖੀਆਂ ਵਾ, ਉਹ ਦੋਨੇ ਨਹੀਂ ਵਸਾਈਆਂ ਗਈਆਂ, ਉਹਨਾਂ ਨੂੰ ਵੀ ਘਰੋਂ ਕੱਢਤਾ।
ਪਹਿਲਾਂ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ?
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ।
ਇਲਾਕਾ
ਮੁੰਡੇ ਦੀ ਭੈਣ ਮਾਰਦੀ ਹੈ।
ਅੱਛਾ, ਕਿਉਂ?
ਤੇ ਸੱਸ ਵੀ ਨਾਲ ਰਲੀ, ਇੱਕ ਸੋਹਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਬੇਟੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ। ਉਹ ਭੁੱਖਿਆ ਕੰਮ ਹੁੰਦਾ ਕਿਸੇ ਕੋ? ਉਹ ਤੋਂ ਦਾਜ ਮੰਗਦੇ ਆ। ਸਿੱਧੀ ਜਿਹੜੀ ਗੱਲ ਆ, ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ। ਮੈਂ ਬੰਕੇ ਬਿਹਾਰੀ ਗਲੀ 'ਚ ਕੰਮ ਕਰਦਾ।
ਮਾਮਲਾ ਜੀ ਜਿਹੜਾ
ਲੜਕੀ ਦੇ ਨਾਲ ਏਦਾਂ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਤੇ ਦੋਨਾਂ ਤਰ੍ਹਾਂ ਪਾਰਟੀਆਂ ਨੂੰ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਕੱਪੜੇ ਲਾ ਕੇ ਕੁੱਟਿਆ ਵੀ ਗਿਆ।
ਨਹੀਂ ਜੀ, ਅਜੇ ਤੇ ਕੋਈ ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਗਲੀ ਨੰਬਰ 5 ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ ਅਸੀਂ।
ਲੜਕੇ ਦਾ ਨਾਮ ਕੀ ਸਰ ਜਿਹਨੇ ਵੱਲੋਂ ਕੁੱਟਿਆ ਗਿਆ?
ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ
ਹਾਂਜੀ, ਕੀ ਨਾਮ ਸਰ?
ਰਾਜਨ, ਰਾਜਨ।
ਸਰ।
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਆ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲਾ?
ਲੜਕਾ ਪਰਿਵਾਰ?
ਹਾਂਜੀ।
ਇਹ ਧਰਮਪੁਰਾ ਗਲੀ ਨੰਬਰ 5 ਦਾ।
ਸਰ, ਕੁੜੀ ਦੇ ਮਾਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ?
ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ ਆ, ਫਿਰ ਉਹਨਾਂ ਸੁਣਦੇ ਹੀ ਦੋਨੋਂ।
ਚਲੋ, ਕੀ ਕਾਰਵਾਈ ਹੋਈ ਹੈ?
ਹਾਂਜੀ, ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਈ, ਬਣਦੀ ਕਾਰਵਾਈ ਕਰਾਂਗੇ।
ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਹੈ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਤੱਕ।
ਜਿਹੜੇ ਵੀ ਤੱਥ ਆਏ ਸਾਹਮਣੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।